ਪਟਿਆਲਾ ਲੋਕ ਸਭਾ ਦੇ ਉਮੀਦਵਾਰ ਚਮਕੀਲਾ ਸਿੰਘ ਦੇ ਵੱਲੋਂ ਅੱਜ ਆਪਣੀ ਨਾਮਜ਼ਦਗੀ ਆਜ਼ਾਦ ਉਮੀਦਵਾਰ ਵੱਲੋਂ ਦਾਖਲ ਕੀਤੀ ਗਈ, ਜਿਸ ਤੋਂ ਬਾਅਦ ਸਮਾਣਾ ਪਰਤਣ ਤੋਂ ਮਗਰੋਂ ਹੀ ਨਾਲ ਦੀ ਨਾਲ ਮਨਰੇਗਾ ਸੈੱਲ ਦੇ ਵਰਕਰਾਂ ਦੇ ਵੱਲੋਂ ਚਮਕੀਲਾ ਸਿੰਘ ਦੇ ਗਲ ਦੇ ਵਿੱਚ ਹਾਰ ਪਾ ਕੇ ਚਮਕੀਲਾ ਸਿੰਘ ਦੇ ਨਾਅਰੇ ਲਾਏ ਗਏ ਅਤੇ ਚਮਕੀਲਾ ਸਿੰਘ ਦੇ ਵੱਲੋਂ ਵੀ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਮੈਨੂੰ ਫਤਵਾ ਮਿਲਦਾ ਜਾ ਰਿਹਾ, ਮੈਂ ਤੁਹਾਡਾ ਸਦਾ ਹੀ ਰਿਣੀ ਰਹਾਂਗਾ। ਉਸ ਤੋਂ ਬਾਅਦ ਚਮਕੀਲਾ ਸਿੰਘ ਨੂੰ ਲੱਡੂਆਂ ਦੇ ਬਰਾਬਰ ਤੋਲਿਆ ਗਿਆ ਤੇ ਚਮਕੀਲਾ ਸਿੰਘ ਨੇ ਇਸ ਖੁਸ਼ੀ ਦੇ ਵਿੱਚ ਕਿਹਾ ਕਿ ਜਿਹੜਾ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ, ਸਰਕਾਰ ਦੇ ਵੱਲੋਂ ਜਿਹੜਾ ਨਸ਼ਾ ਹੈ ਉਹ ਬੰਦ ਨਹੀਂ ਕੀਤਾ ਜਾ ਰਿਹਾ, ਉਸ ਨਸ਼ੇ ਨੂੰ ਠੱਲ੍ਹ ਪਾਉਣ ਦੇ ਲਈ ਮੈਂ ਇਹ ਕਦਮ ਸਭ ਤੋਂ ਪਹਿਲਾਂ ਚੁੱਕਾਂਗਾ ਅਤੇ ਮੈਨੂੰ ਲੋਕਾਂ ਦੇ ਹੁਣ ਸਹਿਯੋਗ ਦੀ ਲੋੜ ਹੈ। ਮੈਨੂੰ ਵੋਟ ਪਾਓ ਤੇ ਮੈਨੂੰ ਜਿਤਾਓ ਤੇ ਮੈਂ ਇਸ ਵੋਟ ਦਾ ਤੁਹਾਡਾ ਕਦੀ ਵੀ ਅਰਜ਼ਗੁਜ਼ਾਰ ਨਹੀਂ ਰਹਾਂਗਾ, ਕਿਉਂਕਿ ਤੁਹਾਡੀ ਜਿਹੜੀ ਵੋਟ ਹੈ ਉਹ ਕਦੀ ਵੀ ਖਰਾਬ ਨਹੀਂ ਜਾਏਗੀ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਚਮਕੀਲਾ ਜੀ, ਕੀ ਕਹਿਣਾ ਚਾਹੋਗੇ ਜਿਹੜੇ ਤੁਸੀਂ ਅੱਜ ਨਾਮਜ਼ਦਗੀ ਦੇ ਕਾਗਜ਼ ਭਰ ਕੇ ਆਏ ਹੋ ਆਜ਼ਾਦ ਉਮੀਦਵਾਰ ਵੱਲੋਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਖੁਸ਼ੀ ਦੀ ਗੱਲ ਆ ਕਿ ਜੋ ਅੱਜ ਨਾਮਜ਼ਦਗੀ ਸਾਡੀ ਦਾਖਲ ਹੋਈ ਆ। ਹਲਕਾ ਪਟਿਆਲਾ ਦੇ ਮੈਂ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ, ਕਿਉਂਕਿ ਦੇਖੋ, ਕਾਫੀ ਸਾਲ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਸੋ ਪਰਮਾਤਮਾ ਨੇ ਅੱਜ ਜੋ ਸਾਡਾ ਮੇਨ ਮੁੱਦੇ ਨੇ ਪੰਜਾਬ ਦੇ ਲਾ ਲਓ, ਹਲਕੇ ਦੇ ਲਾ ਲਓ, ਸਭ ਤੋਂ ਪਹਿਲਾਂ ਮੇਰਾ ਮੁੱਦਾ ਹੈਗਾ, ਦੇਖੋ ਜੀ, ਜੋ ਨਰੇਗਾ ਦੇ ਵਰਕਰ ਮੇਰੇ ਨਾਲ ਬਹੁਤ ਵੱਡੇ ਪੱਧਰ ਤੇ ਜੁੜੇ ਹੋਏ ਨੇ। ਜੋ ਸਾਡੀ ਪਾਲਿਸੀ ਆ ਨਰੇਗਾ ਜਿਹੜੀ ਅਸੀਂ ਇਹ ਸ਼ਹਿਰਾਂ ਦੇ ਵਿੱਚ ਲਾਗੂ ਕਰਾਉਣੀ ਆ। ਦੂਜਾ ਨੰਬਰ ਜੀ, ਦੇਖੋ ਨਸ਼ੇ ਦਾ ਕਿੰਨਾ ਪ੍ਰਕੋਪ ਵੱਧ ਰਿਹਾ। ਸਾਡੀ ਨੌਜਵਾਨ ਪੀੜ੍ਹੀ, ਭੈਣਾਂ ਡਰੱਗਸ ਲੈ ਰਹੀਆਂ ਨੇ, ਵੱਡੇ ਪੱਧਰ ਦਾ ਜੋ ਧੰਦਾ ਵੀ ਹੋ ਰਿਹਾ ਚਿੱਟੇ ਦਾ। ਸੋ ਇਹਨੂੰ ਦੇਖਦੇ ਹੋਏ ਅਸੀਂ ਫੈਸਲਾ ਲਿਆ ਵੀ ਪੰਜਾਬ ਦੇ ਵਿੱਚ ਜਿਹੜੀ ਪੋਸਤਕ ਦੀ ਖੇਤੀ ਹੋਣੀ ਚਾਹੀਦੀ ਆ। ਇਹਦੀ ਮੈਂ ਮੰਗ ਨੂੰ ਕੋਈ ਮੇਰਾ ਇਹ ਨਹੀਂ ਹੈਗਾ ਮਤਲਬ ਵੀ ਪੋਸਤਕ ਦਾ ਮੈਂ ਮਤਲਬ ਉਹ ਕਰਦਾ, ਨਸ਼ੇ ਤੇ ਪ੍ਰਮੋਟ ਕਰ ਰਿਹਾ, ਨਸ਼ੇ ਨੂੰ ਪ੍ਰਮੋਟ ਨਹੀਂ ਕਰ ਰਿਹਾ ਮੈਂ। ਜੋ ਮਤਲਬ ਦਿਨ ਪਰ ਦਿਨ ਮੌਤਾਂ ਹੋ ਰਹੀਆਂ ਨੇ, ਇਹਨਾਂ ਨੂੰ ਦੇਖਦੇ ਹੋਏ ਮੈਂ ਮੈਂਬਰ ਮਤਲਬ ਦਿੱਲੀ ਦੇ ਵਿੱਚ ਜਾ ਕੇ ਲੋਕ ਸਭਾ ਦੇ ਵਿੱਚ ਮੈਂ ਆਵਾਜ਼ ਉਠਾਊਂਗਾ ਵੀ ਜੋ ਅਫੀਮ ਦੀ, ਪੋਸਤਕ ਦੀ ਖੇਤੀ ਹੋਣੀ ਚਾਹੀਦੀ ਆ। ਦੂਜਾ ਨੰਬਰ ਜੋ ਸਾਡਾ ਮਜ਼ਦੂਰ ਆ, ਦਿਨ ਪਰ ਦਿਨ ਹੋਰ ਮਜ਼ਦੂਰ ਹੋਇਆ ਜਾਂਦਾ, ਇਹਦੀ ਵੀ ਸੋਚਣ ਦਾ ਵਿਸ਼ਾ। ਸਾਡੇ ਟਰਾਂਸਪੋਰਟਰ ਨੇ, ਵਪਾਰੀ ਨੇ, ਦੇਖੋ ਜੀ ਤੁਸੀਂ ਆਪ ਲਾ ਲਓ ਵੀ ਮਾਸਟਰ ਨੇ, ਬਿਜਲੀ ਕਾਮੇ ਨੇ, ਇਹਨਾਂ ਨੇ ਧੂੰਏਂ ਸੇਕ ਸੇਕ ਤੇ ਸਰਕਾਰ ਨੇ ਮਾਰ ਮਾਰ ਡਾਂਗਾਂ, ਸਾਡੀਆਂ ਭੈਣਾਂ ਦੀਆਂ ਚੁੰਨੀਆਂ ਲਾਹੀਆਂ। ਕਿੱਡੀ ਮਾੜੀ ਗੱਲ ਆ।
ਸੋ ਪਰ ਹੁਣ ਮੈਂ ਬੇਨਤੀ ਕਰਦਾ ਮੇਰੇ ਹਲਕੇ ਨੂੰ, ਪਟਿਆਲੇ ਨੂੰ, ਕਿਉਂਕਿ ਪਟਿਆਲੇ ਦੀ ਖੜ੍ਹਿਆ ਮੈਂ, ਬੇਨਤੀ ਕਰਦਾ ਮੇਰੇ ਪਟਿਆਲੇ ਹਲਕੇ ਨੂੰ ਵੀ ਵੱਧ ਤੋਂ ਵੱਧ ਮੈਨੂੰ ਵੋਟ ਪਾ ਕੇ ਜਿਤਾਓ। ਮੈਂ ਤੁਹਾਡਾ ਬੱਚਾ, ਆਜ਼ਾਦ ਉਮੀਦਵਾਰ ਹਾਂ। ਮੈਂ ਐਸਸੀ ਭਾਈਚਾਰੇ ਨਾਲ ਮੈਂ ਸੰਬੰਧ ਰੱਖਦਾ, ਮੇਰੀ ਵੱਧ ਤੋਂ ਵੱਧ ਮਦਦ ਕਰੋ। ਸੋ ਜੋ ਮੇਰਾ ਫਰਜ਼ ਹੋਊਗਾ ਮੈਂ ਤੁਹਾਡੇ ਲਈ ਪੂਰਾ ਕਰੂੰਗਾ, ਜੋ ਮੈਂ ਵਾਅਦੇ ਕਰੂੰਗਾ ਮੈਂ ਪੂਰਾ ਕਰਕੇ ਦਿਖਾਊਂਗਾ ਜੀ। ਇਹ ਨਹੀਂ ਹੈਗਾ ਮੈਂ ਲੀਡਰ ਨਹੀਂ ਮੈਂ ਹੈਗਾ, ਮੈਂ ਲੀਡਰ ਨਾ ਮੈਂ ਬਣਾ, ਕਿਉਂਕਿ ਮੈਂ ਆਮ ਘਰ ਪਰਿਵਾਰ ਦਾ। ਦੇਖੋ, ਮਾਨ ਸਰਕਾਰ ਕਹਿੰਦੀ ਜੀ ਅਸੀਂ ਆਮ ਪਰਿਵਾਰਾਂ ਨੂੰ ਟਿਕਟ ਦੇਵਾਂਗੇ, ਇੱਕ ਵੀ ਬੰਦੇ ਨੂੰ, ਆਮ ਬੰਦੇ ਨੂੰ ਟਿਕਟ ਨਹੀਂ ਦਿੱਤੀ। ਮੈਂ ਮਜ਼ਦੂਰ ਦਾ ਪੁੱਤਰ ਹਾਂ, ਮੈਂ ਆਮ ਘਰ ਦਾ। ਮੇਰਾ ਸਰਚ ਕਰੋ, ਵੈਰੀਫਿਕੇਸ਼ਨ ਕਰਕੇ ਪਤਾ ਕਰੋ ਮੇਰਾ ਬੈਕਗਰਾਉਂਡ ਮੇਰੀ ਕੀ ਆ। ਪਰ ਮੈਂ ਹੁਣ ਪਿੱਛੇ ਨਹੀਂ ਹਟਦਾ, ਕਿਉਂਕਿ ਲੱਖਾਂ ਭੈਣਾਂ ਦੀਆਂ, ਲੱਖਾਂ ਮਾਵਾਂ ਦੀਆਂ ਦੁਆਵਾਂ ਨੇ ਜਿਹੜੀਆਂ ਉਹ ਮੇਰੇ ਨਾਲ ਨੇ। ਸਾਡੇ ਲੱਖਾਂ ਮਜ਼ਦੂਰ ਵਪਾਰੀ ਭਾਈਚਾਰਾ ਮੇਰੇ ਨਾਲ ਆ। ਇਸ ਕਰਕੇ ਮੈਂ ਹੁਣ ਫੈਸਲਾ ਜਿਹੜਾ ਲਿਆ ਇਹ ਅੱਜ, ਇਹ ਅਸੀਂ ਕੁਛ ਸੋਚ ਕੇ ਫੈਸਲਾ ਲਿਆ। ਤੁਸੀਂ ਦੇਖਿਓ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਫੰਕਸ਼ਨ ਕਰ ਰਹੇ ਹਾਂ। ਮੈਂ ਰੈਲੀ ਵੀ ਕੱਢ ਕੇ ਆਇਆ ਜ਼ੀਰਕਪੁਰ, ਬਨੂੜ, ਬਹੁਤ ਵੱਡੇ ਪੱਧਰ ਦਾ ਭਰਵਾਂ ਹੁੰਗਾਰਾ ਮਿਲਿਆ ਮੈਨੂੰ। ਇਸ ਕਰਕੇ ਦੇਖੋ ਜੀ, ਮੈਂ ਪੰਜਾਬ ਦੀ, ਆਪਦੇ ਹਲਕੇ ਦੀ ਆਵਾਜ਼ ਬਣੂੰਗਾ। ਆਪਦੇ ਹਲਕੇ ਲਈ ਮੈਂ ਕੁਛ ਚਾਹੁੰਦਾ, ਮੈਂ ਵੀ ਆਪਦੇ ਹਲਕੇ ਲਈ ਮੈਂ ਕੁਛ ਕਰਾਂ। ਇਸ ਕਰਕੇ ਮੈਂ ਆਪਦੇ ਜਿਹੜੇ ਮੇਰੇ ਮਜ਼ਦੂਰ ਭਾਈਚਾਰਾ, ਉਹਨਾਂ ਨੂੰ ਮੈਂ ਹੁਣ ਪਿੱਛੇ ਛੱਡਣਾ ਨਹੀਂ ਚਾਹੁੰਦਾ। ਇਸ ਕਰਕੇ ਮੈਂ ਸਟੈਂਡ ਲਿਆ ਅੱਜ, ਇਹ ਫੈਸਲਾ ਕੀਤਾ ਸਾਡੀ ਕਮੇਟੀ ਨੇ, ਸਾਡੀ ਹਾਈ ਕਮਾਂਡ ਜਿਹੜੀ ਮੇਰੀ ਮਤਲਬ ਬਣੀ ਹੋਈ ਹੈ, ਸਾਡੇ ਵਰਕਰ ਨੇ, ਉਹ ਮੇਰੇ ਹਾਈ ਕਮਾਂਡ ਹੀ ਨੇ। ਅਸੀਂ ਫੈਸਲਾ ਲਿਆ ਸਾਰਿਆਂ ਨੇ। ਸੋ ਇਸ ਕਰਕੇ ਮੈਂ ਪੂਰਾ ਜਿਹੜਾ ਮਤਲਬ ਵੱਧ ਤੋਂ ਵੱਧ ਵੋਟ ਨਾਲ ਜਿੱਤੂੰਗਾ ਵੀ, ਮੈਨੂੰ ਉਮੀਦ ਵੀ ਆ। ਧੰਨਵਾਦ ਸਾਰਿਆਂ ਦਾ ਜੀ, ਮੈਂ ਬਹੁਤ ਬਹੁਤ ਧੰਨਵਾਦ।